ਗੁਰਦੁਆਰਾ ਅਕਾਲ ਬੁੰਗਾ ਸਾਹਿਬ ਸਥਾਨ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਸਮੇਂ ਸੀਸ ਦਾ ਸੰਸਕਾਰ ਹੋ ਰਿਹਾ ਸੀ, ਇਸ ਸਥਾਨ ਤੇ ਬੈਠ ਕਰਕੇ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ, ਉਪਦੇਸ਼ ਦਿੱਤਾ ਕਿ ਜਿਹੜਾ ਸਮਾਂ ਹੁਣ ਬਦਲ ਗਿਆ ਹੈ, ਸੰਗਤਾਂ ਨੇ ਰੋਸ 'ਚ ਨਹੀਂ ਜਾਣਾ, ਸੰਗਤਾਂ ਨੇ ਕਿਸੇ ਪ੍ਰਕਾਰ ਰੋਸ ਨਹੀਂ ਕਰਨਾ, ਸਮਾਂ ਬਦਲ ਗਿਆ ਹੈ, ਸ਼ਸਤਰਧਾਰੀ ਹੋਣਾ ਹੈ, ਕੌਮ ਤਿਆਰ ਕਰਨੀ ਹੈ, ਫੌਜ ਤਿਆਰ ਕਰਨੀ ਹੈ, ਜੁਰਮ ਔਰ ਜ਼ਬਰ ਦਾ ਮੁਕਾਬਲਾ ਕਰਨ ਵਾਸਤੇ ਸੰਗਤਾਂ ਨੂੰ ਸਾਨੂੰ ਸੱਚੇ ਪਾਤਸ਼ਾਹ ਨੇ ਇਸ ਸਥਾਨ ਤੇ ਬੈਠ ਕੇ ਉਪਦੇਸ਼ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਇੱਥੇ ਸੰਬੋਧਨ ਕੀਤਾ ਕਿ ਹੁਣ ਮੁਗਲਾਂ ਨਾਲ ਟੱਕਰ ਲੈਣ ਦੇ ਲਈ ਸ਼ਸਤਰ ਚੁੱਕਣੇ ਪੈਣਗੇ,
ਸ਼ਸਤਰਧਾਰੀ ਹੋਣਾ ਪੈਣਾ ਹੈ ਔਰ ਰੋਸ 'ਚ ਨਹੀਂ ਜਾਣਾ, ਰੋਸ ਨਹੀਂ ਕਰਨਾ।
ਰੋਸ 'ਚ ਨਹੀਂ ਜਾਣਾ।
ਇਸ ਸਥਾਨ ਤੇ ਮਹਾਰਾਜ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ। ਇਹ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਸੁਸ਼ੋਭਿਤ ਹੈ।
ਤਾਂ ਸੰਗਤਾਂ ਦਰਸ਼ਨ ਜਿਹੜੀਆਂ ਨੇ ਉਹ ਘਰ ਬੈਠ ਕੇ ਕਰ ਸਕਦੀਆਂ ਨੇ। ਅਸੀਂ ਆਪਣੇ ਚੈਨਲ ਦੇ ਜ਼ਰੀਏ ਵੱਖ-ਵੱਖ ਜਿਹੜੇ ਇਤਿਹਾਸ ਨੇ ਉਹਨਾਂ ਦੇ ਪੰਨੇ ਫਰੋਲ ਰਹੇ ਹਾਂ, ਉਹਨਾਂ ਦੇ ਦਰਸ਼ਨ ਜਿਹੜੇ ਆ ਉਹ ਕਰਵਾ ਰਹੇ ਹਾਂ ਔਰ ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਦੇ ਵੱਲੋਂ ਸ਼ਹਾਦਤ ਦਿੱਤੀ ਗਈ ਔਰ ਉਸ ਤੋਂ ਬਾਅਦ ਹੁਣ 350 ਸਾਲ ਹੋ ਗਏ। 350 ਸਾਲ 'ਚ ਗੁਰੂ ਸਾਹਿਬ ਨੇ ਜੋ ਜੋ ਦੱਸਿਆ ਸੀ, ਜੋ ਉਹਨਾਂ ਦੀਆਂ ਸਿੱਖਿਆਵਾਂ ਸੀਗੀਆਂ, ਉਸ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਨੇ ਚੱਲਦੇ ਨੇ।